ਹੋਰ ਨਾ ਤੋੜੋ, ਉਹਨੂੰ ਜੋੜੋ, ਉਹਨੂੰ ਹੋਰ ਨਾ ਤੋੜੋ।
ਹੂੰ ਹੂੰ
ਉਹਨੂੰ ਇਹ ਅਹਿਸਾਸ ਨਾ ਦਵਾਓ ਵੀ ਤੇਰਾ ਘਰ ਵਾਲਾ ਨਹੀਂ ਹੈ, ਕਿ ਤੇਰੇ ਹਸਬੈਂਡ ਨਹੀਂ ਹੈਗੇ ਔਰ ਤੁਸੀਂ ਇੱਕ ਵਿਧਵਾ ਹੋ।
ਹੂੰ ਹੂੰ
ਇਹ ਟੈਗ ਹੈ ਨਾ ਜਿਹੜਾ, ਇਹ ਬਹੁਤ ਔਖਾ ਝੱਲਣਾ।
ਹੂੰ
ਜਿਹੜੀਆਂ ਇਹ ਹੈਗੀਆਂ, ਉਹਨਾਂ ਦੇ ਦਿਲਾਂ ਨੂੰ ਪੁੱਛ ਕੇ ਦੇਖੋ। ਉਹ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਇਹ ਉਹਨਾਂ ਕੋਲ ਨਾ ਗੱਲ ਕਰਿਆ ਕਰੋ ਔਰ ਉਹਨਾਂ ਨੂੰ ਹਮੇਸ਼ਾ ਇਹ ਅਹਿਸਾਸ ਨਾ ਕਰਾਓ ਵੀ ਤੁਸੀਂ ਅੱਗੇ ਨਾ ਆਓ, ਤੁਸੀਂ ਇਸ ਤਰ੍ਹਾਂ ਨਾ ਕਰੋ।
ਹੂੰ।
ਮੈਂ ਆਪਣੀ ਜ਼ਿੰਦਗੀ ਦਾ ਇੱਕ ਛੋਟਾ ਜਿਹਾ ਹੋਰ ਹੈ, ਉਹ ਦੱਸਣਾ ਚਾਹੂੰਗੀ ਕਿ ਅਸੀਂ ਕਿਤੇ ਗਏ, ਮਤਲਬ ਮੰਦਿਰ ਮੈਂ ਗਈ, ਮੰਦਿਰ 'ਚ ਕਿਤੇ ਗਈ, ਬਹੁਤ ਸ਼ੌਂਕ ਨਾਲ ਗਈ ਮੈਂ ਘਰੋਂ, ਅਤੇ ਉੱਥੇ ਪੂਜਾ ਹੋ ਰਹੀ ਸੀ।
ਹਾਂਜੀ। ਹਾਂ, ਠੀਕ ਆ। ਹੂੰ। ਠੀਕ ਆ ਜੀ।
ਪੂਜਾ ਹੋ ਰਹੀ ਸੀਗੀ ਉੱਥੇ, ਅਤੇ ਉਹ ਉਹਨਾਂ ਨੇ ਸਾਰਿਆਂ ਨੇ, ਉਹਨਾਂ ਨੇ ਪੰਡਤ ਨੇ ਬੁਲਾਇਆ, ਕਹਿੰਦੇ ਵੀ ਸਾਰੇ ਨਾ ਜਿਨ੍ਹਾਂ ਦੇ ਹਸਬੈਂਡ ਹੈਗੇ ਵੀ ਸੁਹਾਗਣਾਂ ਆਉਣ ਸਾਰੀਆਂ, ਇੱਥੇ ਬੈਠ ਕੇ ਉਹਨਾਂ ਤੋਂ ਪੂਜਾ ਕਰਵਾ।
ਹੂੰ।